Convergence of the civilization, convergence of the civilization. ਇਹਦੇ ਵਿੱਚੋਂ ਹੀ ਕਨਫਰੰਟੇਸ਼ਨ ਆਫ the civilisation ਵੀ ਹੋ ਸਕਦੀ ਹੈ, ਜਿਹੜੀ ਸਾਡੇ ਲਈ ਬਹੁਤ ਵੱਡੀ, ਸਿੱਖਾਂ ਵਾਸਤੇ ਬਹੁਤ ਵੱਡੀ ਚੁਣੌਤੀ ਜਿਹੜੀ ਹੈ ਆਉਣ ਵਾਲੇ ਸਮੇਂ ਵਿੱਚ ਹੋ ਸਕਦੀ ਹੈ। ਇਸ ਕਰਕੇ ਇਹ ਇਹ ਜ਼ਰੂਰਤ ਸੀ ਕਿ ਸਾਡਾ ਕੋਈ ਐਸਾ ਜਥੇਬੰਦਕ ਮੰਚ ਹੋਵੇ ਜਿੱਥੇ ਇਹ ਸਾਰੇ ਫਿਕਰ ਜਿਹੜੇ ਨੇ ਉਹ ਸਾਂਝੇ ਕੀਤੇ ਜਾ ਸਕਣ ਤੇ ਉਹਦਾ ਕੋਈ ਕੈਪਸੂਲ ਬਣਾ ਕੇ ਇੱਕ ਦ੍ਰਿਸ਼ਟੀਕੋਣ ਜਿਹੜਾ ਹੈਗਾ ਉਹਨੂੰ ਨਿਰਧਾਰਤ ਕਰਕੇ ਪੂਰੇ ਵਿਸ਼ਵ 'ਚ ਵਸਦੇ ਸਿੱਖਾਂ ਨੂੰ ਦਿੱਤਾ ਜਾਵੇ। ਅਸੀਂ ਜਦੋਂ ਵੀ ਚੁਣੌਤੀਆਂ ਦੀ ਜਾਂ ਕੌਮਾਂ ਦੀ ਗੱਲ ਕਰਦੇ ਹਾਂ, ਅਕਸਰ ਉਹਦੇ 'ਚ ਅਸੀਂ ਯਹੂਦੀਆਂ ਦਾ ਜ਼ਿਕਰ ਕਰਦੇ ਹਾਂ, ਉਹਨਾਂ ਨੂੰ ਇੱਕ ਮਾਡਲ ਦੇ ਤੌਰ ਤੇ ਮੰਨ ਕੇ ਪੇਸ਼ ਕਰਦੇ ਹਾਂ। ਲੇਕਿਨ ਅਸੀਂ ਯਹੂਦੀਆਂ ਦਾ ਜਿਹੜਾ ਸੋਸ਼ਲ ਕਨਸੈਪਟ ਹੈ ਉਹਨੂੰ ਕਦੇ ਫਾਲੋ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਸਭ ਤੋਂ ਆਪਣੀ ਹੋਂਦ ਦੇ ਵਾਸਤੇ ਸਭ ਤੋਂ ਲੰਬੀ, ਸਭ ਤੋਂ ਵੱਡੀ ਲੜਾਈ ਲੜੀ ਤੇ ਸਭ ਤੋਂ ਵੱਧ ਵਿਸ਼ਵ ਪੱਧਰ ਤੇ ਨੁਕਸਾਨ ਉਠਾਇਆ। ਕਤਲੋ ਗਾਰਤ, ਹੋਲੋਕਾਸਟ ਜਿੰਨਾ ਯਹੂਦੀਆਂ ਦਾ ਹੋਇਆ ਹੋਰ ਕਿਸੇ ਦਾ ਨਹੀਂ ਹੋਇਆ, ਲੇਕਿਨ ਉਹਨਾਂ ਨੇ ਕਦੇ ਗਿਵ ਅਪ ਨਹੀਂ ਕੀਤਾ। ਇਹ ਖਾਲਸਾ ਦਾ ਕਨਸੈਪਟ ਹੈ ਉਹਨਾਂ ਦਾ, ਕਿਬੂ ਉਹਨੂੰ ਆਖਦੇ ਨੇ, ਕਿਬੂ ਦਾ ਇੱਕ ਕਨਸੈਪਟ ਹੈ। ਤੇ ਉਹ ਯਹੂਦੀ ਜਿਹੜੇ ਨੇ ਉਹ ਜਿਵੇਂ ਆਪਾਂ ਸਰਬੱਤ ਖਾਲਸਾ ਸੱਦਦੇ ਹਾਂ, ਉਹ ਕਿਬੂ ਸੱਦਦੇ ਨੇ ਆਪਣਾ। ਕਿਬੂ ਜਦੋਂ ਬੁਲਾਉਂਦੇ ਨੇ, ਜਿਹੜੇ ਸਿਰਕੱਢ ਯਹੂਦੀ ਨੇ ਉਹਨਾਂ ਦੀਆਂ ਡਿਊਟੀਆਂ ਲੱਗਦੀਆਂ ਨੇ ਕਿ ਤੁਸੀਂ ਉਸ ਦੇ ਲਈ ਸਬਜੈਕਟ ਮੈਟਰਸ ਤਿਆਰ ਕਰਨੇ ਨੇ, ਤੁਸੀਂ ਤਿਆਰ ਹੋ ਕੇ ਆਉਣਾ ਤੇ ਆਪਣੀ ਡਿਸਕਸ਼ਨ ਇਹਨਾਂ ਇਹਨਾਂ ਚੀਜ਼ਾਂ ਤੇ ਫੋਕਸ ਕਰਨੀ ਹੈ। ਉਹਦੇ ਚੋਂ ਰਿਵਿਊ ਵੀ ਕਰਦੇ ਨੇ ਕਿ ਕਿਸ ਕਿਸ ਸ਼ੋਬੇ ਵਿੱਚ ਅਸੀਂ ਕਿੱਥੇ ਖੜੇ ਹਾਂ। ਮਿਸਾਲ ਦੇ ਤੌਰ ਤੇ ਜਰਨਲਿਜ਼ਮ 'ਚ ਅੱਜ ਕਿੰਨੇ ਯਹੂਦੀ ਨੇ, ਫੌਜਾਂ ਵਿੱਚ ਕਿੰਨੇ ਨੇ, ਇੰਜੀਨੀਅਰ ਕਿੰਨੇ ਨੇ, ਡਾਕਟਰ ਕਿੰਨੇ ਨੇ। ਪਹਿਲੀ ਵਾਰੀ ਜਦੋਂ ਉਹਨਾਂ ਨੇ ਯਰੂਸ਼ਲਮ ਦੀ ਪ੍ਰਾਪਤੀ ਦੀ ਲੜਾਈ ਵਿੱਢਣੀ ਸੀ ਤੇ ਪਹਿਲੇ ਕਿਬੂਜ਼ ਦਾ ਇੱਕ ਕੌਨਸ਼ੀਅਸ ਡਿਸੀਜਨ ਇਹ ਹੋਇਆ ਕਿ ਦੁਨੀਆ ਦੀ ਇਮੇਜੀਨੇਸ਼ਨ ਉਹਨੂੰ ਕੈਚ ਕਰਨ ਦੇ ਵਾਸਤੇ ਪਹਿਲਾਂ ਸਾਰੀ ਵਿਸ਼ਵ ਦੀ ਪ੍ਰੈਸ ਜਿਹੜੀ ਹੈ ਉਹਨੂੰ ਉਹਦੇ ਤੇ ਕਬਜ਼ਾ ਕੀਤਾ ਜਾਏ। ਉਹਨਾਂ ਨੇ ਹਦਾਇਤ ਕਰਤੀ ਸਾਰੇ ਯਹੂਦੀਆਂ ਨੂੰ ਕਿ ਜਿਹੜੇ ਵੀ ਪੜ੍ਹੇ ਲਿਖੇ ਲੋਕ ਨੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਵਿਸ਼ਵ ਦੀ ਪ੍ਰੈਸ 'ਚ ਘੁਸ ਜਾਣ, ਘੁਸਪੈਠ ਕਰਨ, ਕੋਈ ਨੌਕਰੀ ਮਿਲ ਜਾਵੇ ਉੱਥੇ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ। ਸਪੀਕਰ ਸਾਹਿਬ, ਇੱਕ ਇਹ ਸਟੇਜ ਆਈ ਕਿ ਦੁਨੀਆ ਦੇ ਜਿੰਨੇ ਵੱਡੇ ਅਖਬਾਰ ਸੀ ਉਹਨਾਂ ਸਾਰਿਆਂ ਦੇ ਬੁੱਕ ਐਡੀਟਰ ਦੱਸੇ ਸੀ। ਉਹਦੇ 'ਚ ਸਾਰੇ ਖਾਲਸਾ ਕਾਲਜਾਂ ਦੇ ਪ੍ਰਿੰਸੀਪਲਾਂ ਨੂੰ, ਸਾਰੇ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ ਸੱਦੋ। ਸੱਦਾ ਤੇ ਦਈਏ ਨਾ, ਨਗਾਰਾ ਤੇ ਵਜਾਈਏ ਸੀ। ਮੈਂ ਜੇ ਆਪਾਂ ਪਿਰਤ ਪਾਵਾਂਗੇ ਤੇ ਗੱਲਾਂ ਅੱਗੇ ਤੁਰਨਗੀਆਂ। ਉੱਥੇ ਫਿਰ ਡਿਬੇਟ ਕਰੀਏ, ਪੁੱਛੀਏ ਵੀ ਤੁਸੀਂ ਕੀ ਕਰ ਰਹੇ ਹੋ, ਤੇ ਆਪਾਂ ਆਪਣੇ ਵੱਲੋਂ ਸਾਰੀ ਕੌਮ ਨੂੰ ਇੱਕ ਦਿਸ਼ਾ ਨਿਰਦੇਸ਼ ਐਜੂਕੇਸ਼ਨ ਦੇ ਵਾਸਤੇ ਉਹ ਤੈਅ ਕਰੀਏ। ਕ੍ਰਾਈਸਿਸ ਇੱਕ ਇੱਕ ਕਰਕੇ ਸਾਰੇ ਸਿੱਖਾਂ ਦੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਮਿੱਟੀ 'ਚ ਮਿਲ ਗਈਆਂ। ਉਹ ਆਪਣਾ ਆਦੇਸ਼ ਜਿਹੜਾ ਸੀ, ਉਦੇਸ਼ ਜਿਹੜਾ ਸੀ, ਉਹ ਉਹਨਾਂ ਦੀਆਂ ਨਜ਼ਰਾਂ ਤੋਂ ਓਝਲ ਹੋ ਗਿਆ। ਤਖਤਾਂ ਤੋਂ ਲੈ ਕੇ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਐਜੂਕੇਸ਼ਨਲ ਅਦਾਰੇ, ਯੂਨੀਵਰਸਿਟੀਆਂ, ਖਾਲਸਾ ਕਾਲਜ। ਖਾਲਸਾ ਕਾਲਜ ਕੋਈ ਵੀ ਇਹ ਸੋਚ ਕੇ ਪੜ੍ਹਾਈ ਨਹੀਂ ਦੇ ਦੇ ਰਿਹਾ ਕਿ ਇਹ ਖਾਲਸਾ ਕਾਲਜ ਹੈ। ਕਮਰਸ਼ੀਅਲਾਈਜੇਸ਼ਨ ਜਿਹੜੀ ਹੈ ਔਰ ਫੌਜੀ ਤਾਕਤ ਦਾ ਕੇਂਦਰ ਬਿੰਦੂ ਇੱਕ ਹੋਰ ਸ਼ਕਤੀ ਬਣ ਰਹੀ ਹੈ ਜਿਹੜੀ ਵਿਦਇਨ ਕ੍ਰਿਸਚੀਅਨਿਟੀ ਨਹੀਂ ਹੈ। ਇਸ ਲਈ ਵਿਸ਼ਵ ਪੱਧਰ ਤੇ ਬਹੁਤ ਵੱਡੀਆਂ ਉਥਲ ਪੁਥਲ ਹੋਣ ਵਾਲੀਆਂ ਹਨ। ਸਿੱਖ ਧਰਮ ਜਿਹੜਾ ਹੈ ਤਿੰਨ ਸਾਢੇ ਤਿੰਨ ਸੌ ਸਾਲ ਕਹਿ ਲਓ ਜਾਂ ਸਾਢੇ ਪੰਜ ਸੌ ਸਾਲ ਦਾ ਸਫ਼ਰ ਕਰਨ ਤੋਂ ਬਾਅਦ ਅਸੀਂ ਸਿਵਲਾਈਜੇਸ਼ਨ ਵੱਲ ਨੂੰ ਵਧ ਰਹੇ ਹਾਂ। We are gradually becoming a civilization, Sikh civilization. ਇੱਕ ਹੋਰ ਵਿਸ਼ਵ ਪੱਧਰ ਤੇ ਇੱਕ ਉਥਲ ਪੁਥਲ ਹੋ ਰਹੀ ਹੈ। ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਬਣੀ ਯੂਨੀਵਰਸਿਟੀ 'ਚ ਬੱਚੇ ਜਦੋਂ ਆਉਂਦੇ ਨੇ ਉਦੋਂ ਗੁਰਸਿੱਖ ਹੁੰਦੇ ਨੇ, ਔਰ ਯੂਨੀਵਰਸਿਟੀ 'ਚ ਸਾਲ ਬਿਤਾਉਣ ਤੋਂ ਬਾਅਦ ਉਹ ਪਤਿਤ ਹੋ ਜਾਂਦੇ ਨੇ। ਦਸਤਾਰਾਂ, ਕੇਸ, ਸਾਰਾ ਕੁਛ। ਕੀ ਲੋੜ ਆ ਫਿਰ ਸਾਨੂੰ ਇਦਾਂ ਦੀਆਂ ਯੂਨੀਵਰਸਿਟੀਆਂ ਦੀ? ਅਸੀਂ ਕਰੋੜਾਂ ਰੁਪਈਏ ਉਹਨਾਂ ਤੇ ਖਰਚ ਕੇ ਯੂਨੀਵਰਸਿਟੀਆਂ ਬਣਾਈਆਂ ਨੇ। ਜੇ ਅਸੀਂ ਆਪਣੀ ਇੱਕ ਵੱਖਰੀ ਆਇਡੈਂਟੀਟੀ ਵੀ ਆਪਣੇ ਇੰਸਟੀਟਿਊਸ਼ਨ 'ਚ ਬੱਚਿਆਂ ਦੀ ਸੰਭਾਲ ਨਹੀਂ ਸਕਦੇ, ਫਿਰ ਇਦਾਂ ਦੀਆਂ ਯੂਨੀਵਰਸਿਟੀਆਂ ਪ੍ਰਾਈਵੇਟ ਹੋਰ ਬਥੇਰੀਆਂ ਨੇ। ਔਰ ਤੁਸੀਂ ਤਾਂ ਐਗਜ਼ੈਕਟਿਵ ਵਿੱਚ ਰਹੇ ਹੋ, ਮੈਂ ਮਤਲਬ ਅਧੋਗਤੀ ਦੀ ਇੱਕ ਮਿਸਾਲ ਮੈਂ ਤੁਹਾਨੂੰ ਦੇਣ ਗਿਆ ਦੇਣ ਲੱਗਾ। ਮੈਂ ਇੱਕ ਦਿਨ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਉੱਥੇ ਕਿਸੇ ਕੰਮ ਲਈ ਗਿਆ ਤੇ ਮੈਂ ਵਾਈਸ ਚਾਂਸਲਰ ਸਾਹਿਬ ਨੂੰ ਕਿਹਾ ਵੀ ਅੱਜ ਮੈਂ ਗੁਰਦੁਆਰਾ ਸਾਹਿਬ ਨਹੀਂ ਜਾ ਸਕਿਆ ਤੇ ਮੈਂ ਮੱਥਾ ਟੇਕਣ ਜਾਣਾ, ਮਹਾਰਾਜ ਦਾ ਪ੍ਰਕਾਸ਼ ਕਿੱਥੇ ਹੈ? ਤੇ ਵਾਈਸ ਚਾਂਸਲਰ ਸਾਹਿਬ ਮੇਰੇ ਮੂੰਹ ਵੱਲ ਦੇਖਣ ਲੱਗ ਗਏ, ਕਹਿੰਦੇ ਜੀ ਮਹਾਰਾਜ ਦਾ ਪ੍ਰਕਾਸ਼ ਤਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ 'ਚ ਹੀ ਹੈ। ਮੈਂ ਕਿਹਾ ਗੁਰੂ ਗ੍ਰੰਥ ਸਾਹਿਬ ਜਿਹੜੀ ਵਿਸ਼ਵ ਯੂਨੀਵਰਸਿਟੀ ਹੈ ਉਹਦੇ 'ਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੈ? ਕਹਿੰਦੇ ਇਹ ਤੇ ਗੱਲ ਔੜੀ ਨਹੀਂ, ਕਿਸੇ ਨੇ ਗੱਲ ਹੀ ਨਹੀਂ ਕੀਤੀ, ਤੁਸੀਂ ਪਹਿਲੇ ਬੰਦੇ ਹੋ। ਹਾਂਜੀ, ਮੈਂ ਪ੍ਰੈਸ ਕਾਨਫਰੰਸ ਸੱਦੀ, ਔਰ ਅਸੀਂ ਅਗਲੇ ਦਿਨ ਸੰਗਤ ਇਕੱਠੀ ਕਰਕੇ ਉੱਥੇ ਸੁਖਮਨੀ ਸਾਹਿਬ ਦਾ ਪਾਠ ਉਹਨਾਂ ਦੇ ਵਿਹੜੇ 'ਚ ਸ਼ੁਰੂ ਕੀਤਾ। ਤੇ ਮੈਨੂੰ ਪੁੱਛਦੇ ਨੇ, ਕਿੰਨੇ ਦਿਨ ਕਰੋਗੇ? ਮੈਂ ਜਦ ਤੱਕ ਤੁਹਾਡੀ ਜ਼ਮੀਰ ਨਹੀਂ ਜਾਗਦੀ, ਜਦ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਤੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ ਨਹੀਂ ਹੋਏਗਾ, ਕਿ ਮੈਂ ਇੱਕ ਘਰ ਨੂੰ ਜਾਓ। ਤੇ ਇੱਕ ਇੱਕ ਸ਼ਹਿਰ 'ਚ ਪੰਜਾਹ ਪੰਜਾਹ ਸੈਂਟਰ ਆਈਲੈਟਸ ਤੇ ਖੁੱਲੇ ਨੇ, ਉੱਥੇ ਭੀੜਾਂ ਲੱਗੀਆਂ ਹੋਈਆਂ ਨੇ। ਤੁਸੀਂ ਹੈਰਾਨ ਹੋਵੋਗੇ, ਪਿਛਲੇ ਕੇਵਲ ਪਿਛਲੇ ਸਾਲ ਜਿਹੜਾ ਅਕੈਡਮਿਕ ਈਅਰ ਸੀ, ਪੱਚੀ ਹਜ਼ਾਰ ਕਰੋੜ ਰੁਪਈਆ ਇਕੱਲੇ ਪੰਜਾਬ ਚੋਂ ਬਾਹਰਲੇ ਮੁਲਕਾਂ 'ਚ ਫੀਸਾਂ ਦਾ ਔਰ ਆਈਲੈਟ ਦੇ ਰਾਹੀਂ ਜਿਹੜੀਆਂ ਐਡਮਿਸ਼ਨਸ ਹੋਈਆਂ ਉਹਦੇ 'ਚ ਗਿਆ। ਅਸੀਂ ਕਿਹੜੇ ਪਾਸੇ ਜਾ ਰਹੇ? ਐਂਡ ਬੱਚੇ ਜਾ ਰਹੇ ਨੇ ਫਾਰ ਮੀਨੀਅਲ ਜੌਬਸ, ਉੱਥੇ ਜਾ ਕੇ ਕੋਈ ਇਹ ਨਹੀਂ ਕਿ ਬਹੁਤ ਵੱਡੀਆਂ ਉਹਨਾਂ ਨੂੰ ਨੌਕਰੀਆਂ ਮਿਲਣੀਆਂ ਨੇ। ਮੇਰੀ ਇਹ ਬੇਨਤੀ ਹੈ ਕਿ ਅਸੀਂ ਸਾਰੇ, ਇਹ ਨਹੀਂ ਪਤਾ ਅਸੀਂ ਕਿਹਨੂੰ ਸੰਬੋਧਨ ਕਰ ਰਹੇ ਹਾਂ, ਫਿਕਰਮੰਦ ਅਸੀਂ ਸਾਰੇ ਹਾਂ, ਲੇਕਿਨ we need to focus and concretized issues ਔਰ ਉਹਦੀਆਂ ਜ਼ਿੰਮੇਵਾਰੀਆਂ ਅੱਗੇ ਵੰਡੀਏ। ਸਾਡੀਆਂ ਸੰਸਥਾਵਾਂ ਜਿਹੜੀਆਂ ਸੀ ਉਹ ਢਹਿ ਢੇਰੀ ਹੋ ਗਈਆਂ। ਸਭ ਤੋਂ ਵੱਡਾ ਕ੍ਰਾਈਸਿਸ ਜਿਹੜਾ ਸਿੱਖ ਕਮਿਊਨਿਟੀ ਇਸ ਵੇਲੇ ਫੇਸ ਕਰ ਰਹੀ ਹੈ, ਉਹ ਹੈਗਾ ਇੰਸਟੀਟਿਊਸ਼ਨਲ ਕ੍ਰਾਈਸਿਸ। ਇੱਕ ਇੱਕ ਕਰਕੇ ਸਾਰੇ ਸਿੱਖਾਂ ਦੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਮਿੱਟੀ 'ਚ ਮਿਲ ਗਈਆਂ। ਉਹ ਆਪਣਾ ਆਦੇਸ਼ ਜਿਹੜਾ ਸੀ, ਉਦੇਸ਼ ਜਿਹੜਾ ਸੀ, ਉਹ ਉਹਨਾਂ ਦੀਆਂ ਨਜ਼ਰਾਂ ਤੋਂ ਓਝਲ ਹੋ ਗਿਆ। ਤਖਤਾਂ ਤੋਂ ਲੈ ਕੇ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਐਜੂਕੇਸ਼ਨਲ ਅਦਾਰੇ, ਯੂਨੀਵਰਸਿਟੀਆਂ, ਖਾਲਸਾ ਕਾਲਜ। ਖਾਲਸਾ ਕਾਲਜ ਕੋਈ ਵੀ ਇਹ ਸੋਚ ਕੇ ਸਾਹਿਬ ਮਹਾਰਾਜ ਦਾ ਪ੍ਰਕਾਸ਼ ਤੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ ਨਹੀਂ ਹੋਏਗਾ, ਇਹ ਮੈਂ ਇੱਕ ਮਿਸਾਲ ਦਿੰਦਾ, ਇਹ ਸਾਰੇ ਪਾਸੇ ਹੀ ਐਸਾ ਹੀ ਹੋ ਰਿਹਾ ਹੈ। ਮੈਂ ਸਮੇਂ ਦੀ ਬੰਦਿਸ਼ ਨੂੰ ਸਮਝਦਾ ਹੋਇਆ ਮੈਂ ਬੇਨਤੀ ਕਰਾਂਗਾ, ਮੈਂ ਪਹਿਲਾਂ ਵੀ ਬੜੀ ਵਾਰੀ ਕੀਤੀ ਹੈ, ਇੱਕ ਤਾਂ ਇਹ ਜਿਹੜੀ PANTHIC ASSEMBLY ਹੈ ਇਹਨੂੰ ਪਰਮਾਨੈਂਟ ਕਰ ਦਿਓ, ਇੱਕ ਐਕਸ਼ਨ ਗਰੁੱਪਸ ਬਣਾ ਦਿਓ, ਬਜਾਏ ਇਸ ਦੇ ਆਪਾਂ ਸਾਰੇ ਹੀ ਸਾਰਿਆਂ ਨੂੰ ਸੰਬੋਧਨ ਕਰੀ ਜਾਈਏ ਤੇ ਫਿਰ ਉੱਠ ਕੇ ਚਲੇ ਜਾਈਏ। ਉਹਦੇ ਫਾਲੋ ਅਪ ਦੇ ਵਾਸਤੇ ਕੁਝ ਨਾ ਕੁਝ ਜਿਹੜਾ ਹੈਗਾ ਉਹ ਹੋਣਾ ਚਾਹੀਦਾ। ਤੇ ਪੰਥਕ ਕਨਫੈਡਰੇਸ਼ਨ ਉਹ ਇੱਕ ਅੰਬ੍ਰੇਲਾ ਆਰਗੇਨਾਈਜੇਸ਼ਨ ਹੈ। ਸਭ ਤੋਂ ਪਹਿਲਾਂ ਜਿਹੜਾ ਕੰਮ PANTHIC ASSEMBLY ਦੀ ਦੇਖ ਰੇਖ ਕਰ ਲਓ, ਭਾਵੇਂ ਪੰਥਕ ਕਨਫੈਡਰੇਸ਼ਨ ਦੀ, ਸਿੱਖਾਂ ਦੀ ਬੜੀ ਵੱਡੀ ਟ੍ਰੈਡੀਸ਼ਨ ਸੀ ਐਜੂਕੇਸ਼ਨ ਕਾਨਫਰੰਸ ਦੀ, ਸਿੱਖ ਐਜੂਕੇਸ਼ਨਲ ਕਾਨਫਰੰਸ।
ਹੁੰਦੀ ਰਹੀ ਔਰ ਉਹ ਡਿਬੇਟ ਕਰਦੀ ਸੀ, ਉਹ ਇੱਕ ਡਾਇਰੈਕਸ਼ਨ ਤੇ ਦਿਸ਼ਾ ਨਿਰਦੇਸ਼ ਤੈਅ ਕਰਦੀ ਸੀ ਸਿੱਖਾਂ ਵਾਸਤੇ। We should immediately call the Sikh Educational Conference under the aegis of Panthic Assembly or Panthic Confederation. ਉਹਦੇ ਚ ਸਾਰੇ ਖਾਲਸਾ ਕਾਲਜਾਂ ਦੇ ਪ੍ਰਿੰਸੀਪਲਾਂ ਨੂੰ, ਸਾਰੇ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ ਸੱਦੋ। ਸੱਦਾ ਤੇ ਦਈਏ ਨਾ, ਨਗਾਰਾ ਤੇ ਵਜਾਈਏ ਅਸੀਂ। ਮੈਂ ਜੇ ਆਪਾਂ ਪਿਰਤ ਪਾਵਾਂਗੇ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ। ਸਪੀਕਰ ਸਾਹਿਬ, ਇੱਕ ਇਹ ਸਟੇਜ ਆਈ ਕਿ ਦੁਨੀਆ ਦੇ ਜਿੰਨੇ ਵੱਡੇ ਅਖਬਾਰ ਸੀ, ਉਹਨਾਂ ਸਾਰਿਆਂ ਦੇ ਬੁੱਕ ਐਡੀਟਰ ਜਿਹੜੇ ਸੀ ਉਹ ਯਹੂਦੀ ਸੀਗੇ ਸਾਰੇ, ਐਂਡ ਔਰ the publication houses were owned by the Jews. Ultimately, they captured the imagination of the world and they uh, got back Jerusalem, ਉਹਨਾਂ ਦਾ ਮੁਲਕ, ਉਹਨਾਂ ਦਾ ਅਸਤਿਤਵ, ਸਾਰਾ ਕੁਝ ਉਹਨਾਂ ਨੂੰ ਮਿਲ ਗਿਆ। ਅੱਜ ਉਹਨਾਂ ਦਾ ਆਪਣਾ ਨਾਂ ਹੈ। ਮੇਰੀ ਬੇਨਤੀ ਹੈ ਸਾਰੇ ਜਿੰਨੇ ਵੀ ਮੈਂਬਰ ਸਾਹਿਬਾਨ, ਸਜਾਗ ਲੋਕ ਇਸ ਪੰਥਕ ਅਸੈਂਬਲੀ ਵਿੱਚ ਹਾਜ਼ਰੀ ਭਰ ਰਹੇ ਨੇ, ਕਿ ਇੱਕ ਅਵੇਕਨਿੰਗ, ਇੱਕ ਕੌਨਸ਼ੀਅਸਨੈਸ ਜਿਹੜੀ ਹੈਗੀ ਹੈ, ਉਹ ਜ਼ਰੂਰ ਹਰ ਸਿੱਖ 'ਚ ਪੈਦਾ ਕੀਤੀ ਜਾਏ ਕਿ ਅਸੀਂ ਅੱਜ ਕਿੱਥੇ ਖੜੇ ਹਾਂ, ਸਾਡਾ ਮੁਕਾਮ ਕਿੱਥੇ ਹੈ, ਅਸੀਂ ਕਿੱਥੇ ਜਾਣਾ ਹੈ, ਕਿਹੜੇ ਕਿਹੜੇ ਸ਼ੋਬਿਆਂ 'ਚ ਅਸੀਂ ਪਿੱਛੇ ਰਹਿ ਗਏ, ਕਿਹੜੇ ਕਿਹੜੇ ਸ਼ੋਬਿਆਂ 'ਚ ਅਸੀਂ ਅੱਗੇ ਜਾਣਾ। ਮਿਸਾਲ ਦੇ ਤੌਰ ਤੇ ਹੁਣੇ ਹੀ ਜਸਵਿੰਦਰ ਸਿੰਘ ਹੋਰੀ ਗੱਲ ਕਰ ਰਹੇ ਸੀ, ਬੜਾ ਐਜੂਕੇਸ਼ਨ ਦੇ ਢਾਂਚੇ ਬਾਰੇ ਉਹਨਾਂ ਨੇ ਫਿਕਰ ਜ਼ਾਹਰ ਕੀਤੇ ਨੇ। ਸਾਡੀਆਂ ਤਾਂ ਜਿਹੜੀਆਂ ਯੂਨੀਵਰਸਿਟੀਆਂ, ਤੁਸੀਂ ਹੈਰਾਨ ਹੋਵੋਗੇ ਕਿ ਸਰਕਾਰੀ ਯੂਨੀਵਰਸਿਟੀਆਂ 'ਚ ਸੀਟਾਂ ਖਾਲੀ ਪਈਆਂ ਨੇ, ਸੀਟਾਂ ਨਹੀਂ ਭਰੀਆਂ, ਔਰ ਜਿਹੜੇ ਪ੍ਰੋਫੈਸਰ ਸੀ ਉਹਨਾਂ ਨੇ ਟਰਮੀਨੇਟ ਕਰ ਦਿੱਤੇ। ਉਹਨਾਂ ਨੂੰ ਕਿਹਾ ਬੱਚੇ ਲਿਆਓ ਤੇ ਨੌਕਰੀ ਲੈ ਲਓ, ਤੇ ਜੇ ਬੱਚੇ ਨਹੀਂ ਤਾਂ ਤੁਸੀਂ ਘਰ ਨੂੰ ਜਾਓ।